ਦੇਸ਼ ਦੀ ਸਰਵਉੱਚ ਅਦਾਲਤ ਦਾ ਫੈਸਲਾ ਕਿਸ ਨੂੰ ਮਨਜ਼ੂਰ ਹੈ? ਕੋਈ ਜਾਣਦਾ ਹੈ ਕਿ ਸੁਪਰੀਮ ਕੋਰਟ ਦੇ ਆਰਡਰਾਂ ਦੀ ਉਲੰਘਣਾ ਹੋ ਰਹੀ ਹੈ ਜਾਂ ਪਾਲਣਾ ਹੋ ਰਹੀ ਹੈ? ਤਾਂ ਇਸ ਵਿੱਚ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਇੱਕ ਆਰਡਰ ਆਉਂਦੇ ਆ ਸੁਪਰੀਮ ਕੋਰਟ ਦੇ, ਮਾਨਯੋਗ ਅਦਾਲਤਾਂ ਦੇ ਆਰਡਰ ਆਉਂਦੇ ਆ ਕਿ ਜੋ ਆਵਾਰਾ ਡੋਗ ਨੇ, ਜੋ ਡੌਗ ਆਵਾਰਾ ਨੇ, ਉਹਨਾਂ ਨੂੰ ਸਕੂਲ, ਕਾਲਜ, ਹਸਪੀਟਲ ਹਰ ਜਗ੍ਹਾ ਦੇ ਉੱਤੋਂ ਹਟਾਇਆ ਜਾਵੇ। ਤਾਂ ਦੱਸ ਦਈਏ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਖੜੇ ਆ, ਡਿਸਪੈਂਸਰੀ ਦੇ ਵਿੱਚ ਖੜੇ ਆ। ਤਾਂ ਦੱਸ ਦਈਏ ਕਿ 50 ਸੈਕਟਰ 'ਚ ਪੈਣ ਵਾਲੀ ਹੈ ਸਿਵਲ ਡਿਸਪੈਂਸਰੀ। ਜੇ ਤੁਸੀਂ ਇਸ ਦੇ ਬਾਹਰ ਆਉਂਦੇ ਹੋ ਤਾਂ ਤੁਹਾਨੂੰ ਆਵਾਰਾ ਕੁੱਤੇ ਬਾਹਰ ਵੀ ਮਿਲ ਜਾਣਗੇ, ਤਾਂ ਤੁਹਾਨੂੰ ਅੰਦਰ ਵੀ ਰੈਸਟ ਕਰਦੇ ਮਿਲ ਜਾਣਗੇ। ਕਿ ਜਦੋਂ ਸੁਪਰੀਮ ਕੋਰਟ ਦੇ ਆਰਡਰ ਨੇ ਤਾਂ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਕਿਉਂ ਨਹੀਂ ਧਿਆਨ ਵਿੱਚ ਲਿਆ ਜਾ ਰਿਹਾ? ਤਾਂ ਇਹ ਦੱਸ ਦਈਏ ਕਿ ਅਸੀਂ ਇਸ ਵੇਲੇ ਚੰਡੀਗੜ੍ਹ ਦੇ ਸੈਕਟਰ 50 ਦੇ ਵਿੱਚ ਖੜੇ ਆ। ਤਸਵੀਰਾਂ ਤੁਹਾਨੂੰ ਲਗਾਤਾਰ ਵਿਖਾ ਰਹੇ ਆ। ਬਾਹਰ ਵੀ ਰੈਸਟ ਕੀਤੀ ਜਾ ਰਹੀ ਆ। ਬਹੁਤ ਸਾਰੇ ਆਵਾਰਾ ਡੌਗ ਜਿਹੜੇ ਆ ਬਾਹਰ ਗੇਟ ਦੇ ਇਰਦ ਗਿਰਦ ਰੈਸਟ ਕਰਦੇ ਨਜ਼ਰ ਆ ਰਹੇ ਆ ਔਰ ਦੂਸਰੀਆਂ ਤਸਵੀਰਾਂ ਵਿੱਚ ਅੰਦਰ ਵੀ ਤੁਹਾਨੂੰ ਦੱਸ ਦਈਏ ਕਿ ਅੰਦਰ ਵੀ ਡੌਗ ਜਿਹੜੇ ਆ ਉਹ ਰੈਸਟ ਕਰ ਰਹੇ ਆ। ਤਾਂ ਜੇ ਇਹ ਹਾਲਾਤ ਨੇ ਤਾਂ ਫਿਰ ਮਰੀਜ਼ ਕਿਸ ਤਰ੍ਹਾਂ ਸੇਫ ਹੋਵੇਗਾ? ਤਾਂ ਇਹ ਦੱਸ ਦਈਏ ਕਿ ਇਹ ਡਿਸਪੈਂਸਰੀ ਆ ਔਰ 50 ਸੈਕਟਰ ਦੀ ਸਿਵਲ ਡਿਸਪੈਂਸਰੀ ਦੇ ਵਿੱਚ ਇਸ ਤਰ੍ਹਾਂ ਡੋਗੀ ਜਿਹੜੇ ਆ ਰੈਸਟ ਕਰਦੇ ਨਜ਼ਰ ਆਉਂਦੇ ਆ ਔਰ ਲਗਾਤਾਰ ਸੁਪਰੀਮ ਕੋਰਟ ਦੇ ਆਰਡਰਾਂ ਦੀ ਆਸ ਕਰ ਰਹੇ ਸੀ ਲੋਕ ਕਿ ਸ਼ਾਇਦ ਸੰਬੰਧਿਤ ਮਹਿਕਮਾ ਇਹਨਾਂ ਦੇ ਉੱਤੇ ਕੋਈ ਕਾਰਵਾਈ ਕਰੇ, ਇਹਨਾਂ ਨੂੰ ਸ਼ੈਲਟਰ ਹੋਮ 'ਚ ਭੇਜਿਆ ਜਾਵੇ, ਇਹਨਾਂ ਡੋਗੀਆਂ ਨੂੰ school, college, hospital, banks and ਜਿੰਨੇ ਰੇਲਵੇ ਸਟੇਸ਼ਨ ਹੈ, ਹਰ ਜਗ੍ਹਾ ਤੋਂ ਜਿੱਥੇ ਪਬਲਿਕ ਦੀ ਆਵਾਜਾਈ ਹੈ, ਉਸ ਜਗ੍ਹਾ ਦੇ ਉੱਤੋਂ ਡੌਗ ਨੂੰ ਹਟਾਇਆ ਜਾਵੇਗਾ। ਲੇਕਿਨ ਇੱਥੇ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਬਿਲਕੁਲ ਅਣਦੇਖਿਆ ਕੀਤਾ ਜਾ ਰਿਹਾ। ਇਹਨਾਂ ਡਿਸਪੈਂਸਰੀਆਂ ਦੇ ਵਿੱਚ ਤੁਸੀਂ ਡੌਗੀ ਰੈਸਟ ਕਰਦੇ ਵੇਖ ਸਕਦੇ ਹੋ ਕਿ ਆਹ ਤਸਵੀਰਾਂ ਦੇ ਵਿੱਚ ਕਲੀਅਰ ਨਜ਼ਰ ਆ ਰਿਹਾ ਕਿ ਰੈਸਟ ਕਰ ਰਹੇ ਆ। ਔਰ ਅਸੀਂ ਬੇਨਤੀ ਕਰਦੇ ਹਾਂ ਯੂਟੀ ਪ੍ਰਸ਼ਾਸਨ ਚੰਡੀਗੜ੍ਹ ਨੂੰ ਕਿ ਇਹ ਬਿਲਕੁਲ ਸੁਪਰੀਮ ਕੋਰਟ ਦੇ ਆਰਡਰਾਂ ਦੀ ਤੋਹੀਨ ਹੈ ਔਰ ਇਸ ਨੂੰ ਬਿਲਕੁਲ ਮੰਨਿਆ ਜਾਵੇ, ਇਸ ਵੱਲ ਧਿਆਨ ਦਿੱਤਾ ਜਾਵੇ ਕਿ ਸੁਪਰੀਮ ਕੋਰਟ ਦੇ ਆਰਡਰ ਜਿਹੜੇ ਆ ਉਸ ਦੇ ਉੱਤੇ ਬਿਲਕੁਲ ਤੁਹਾਨੂੰ ਪਹਿਰਾ ਦੇਣਾ ਚਾਹੀਦਾ। ਔਰ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਕੁ ਪਹਿਰਾ ਸੰਬੰਧਿਤ ਮਹਿਕਮੇ ਨੇ ਦਿੱਤਾ ਹੈ, ਕਿੰਨੀ ਕੁ ਦੇਖ ਰੇਖ ਕੀਤੀ ਆ, ਤਾਂ ਕਿੰਨੀ ਕੁ ਲੋਕਾਂ ਦੀ ਸੇਫਟੀ ਕੀਤੀ ਜਾ ਰਹੀ ਆ। ਬਹੁਤ ਸਾਰੇ ਪਿਛਲੇ ਦਿਨਾਂ ਤੋਂ ਕੇਸ ਚੱਲਦੇ ਆ, ਲੰਬੇ ਸਮੇਂ ਤੋਂ ਕੇਸ ਚੱਲ ਰਹੇ ਆ ਕਿ ਆਵਾਰਾ ਡੋਗੀਆਂ ਦੇ ਖਾਤਰ ਬਹੁਤ ਸਾਰੇ ਲੋਕ ਇਸ ਦੁਨੀਆ ਤੋਂ ਜਾਨ ਗਵਾ ਚੁੱਕੇ ਆ ਔਰ ਕਈ ਲੋਕ ਇੰਜਰੀ ਹੋ ਗਏ ਆ। ਬਹੁਤ ਸਾਰੇ ਲੋਕ ਇਸ ਝੰਜਟ ਦੇ ਵਿੱਚੋਂ ਨਿਕਲਣਾ ਚਾਹੁੰਦੇ ਆ ਔਰ ਅਪੀਲਾਂ ਦਲੀਲਾਂ ਬਹੁਤ ਸਾਰੀਆਂ ਪਾ ਚੁੱਕੇ ਆ। ਤਾਂ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ ਕਿ ਇਹ ਡੋਗੀ ਜੋ ਹੈ ਸਕੂਲਾਂ, ਕਾਲਜਾਂ, ਹਸਪੀਟਲ, ਡਿਸਪੈਂਸਰੀਆਂ, ਰੇਲਵੇ ਸਟੇਸ਼ਨ, ਬੱਸ ਅੱਡੇ, ਹਰ ਜਗ੍ਹਾ ਤੋਂ ਇਹਨਾਂ ਨੂੰ ਹਟਾਇਆ ਜਾਵੇ, ਇਹਨਾਂ ਨੂੰ ਸ਼ੈਲਟਰ ਹੋਮ ਵਿੱਚ ਛੱਡਿਆ ਜਾਵੇ। ਤਾਂ ਇਹਨਾਂ ਨੂੰ ਦੁਬਾਰਾ ਵੀ ਉਸ ਜਗ੍ਹਾ ਉੱਤੇ ਟੀਕਾਕਰਨ ਕਰਕੇ ਜਿੱਥੋਂ ਲਿਆਂਦੇ ਗਏ ਆ, ਉੱਥੇ ਨਹੀਂ ਛੱਡਿਆ ਜਾਵੇਗਾ। ਇਹਨਾਂ ਨੂੰ ਸ਼ੈਲਟਰ ਹੋਮ 'ਚ ਰੱਖਿਆ ਜਾਵੇਗਾ। ਪਰ ਇਹ ਤੁਹਾਡੇ ਧਿਆਨ 'ਚ ਲਿਆ ਦਈਏ ਕਿ ਅਜੇ ਤੱਕ ਇਹ ਆਰਡਰ ਜਿਹੜੇ ਆ, ਸਿਰਫ ਇੱਕ ਆਰਡਰ ਹੀ ਰਹਿ ਗਏ ਆ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਇਸ ਬਾਰੇ ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।